ਹਾਂਜੀ, ਬਿਲਕੁਲ ਅੰਦਰ ਹੈ ਜੀ। ਪਤਾ ਨਹੀਂ ਕਾਹਦੇ ਅੰਦਰ ਛੁਪ ਕੇ ਬੈਠੇ ਹੈ ਜੀ, ਇਹਨਾਂ ਨੂੰ ਪੁੱਛੋ।
ਦਿਲਪ੍ਰੀਤ ਢਿੱਲੋਂ ਅੰਦਰ?
ਹਾਂਜੀ, ਬਿਲਕੁਲ ਹੈ ਜੀ। ਦਿਲਪ੍ਰੀਤ ਢਿੱਲੋ ਜੀ।
ਕੀ ਮਸਲਾ ਕੀ ਹੈ?
ਮਸਲਾ ਕੁਝ ਨਹੀਂ ਹੈ ਜੀ, ਸਟੇਜ ਤੇ ਆਏ ਜੀ, ਪੈਸੇ ਲਿੱਤੇ ਸਾਡੇ ਕੋਲੋਂ ਪੂਰੇ, ਸਟੇਜ ਤੇ ਆਏ, ਅੱਧਾ ਘੰਟਾ ਗਾਇਆ, 20-25 ਮਿੰਟ ਹੀ, ਅੱਧਾ ਘੰਟਾ ਤਾਂ ਹੈਲੋ ਹੈਲੋ 10 ਮਿੰਟ ਦਾ ਕਰੀ ਗਿਆ, 20-25 ਮਿੰਟ ਗਾਇਆ ਤੇ ਜਦੇ ਉੱਤਰ ਕੇ ਗੱਡੀ ਲੈ ਕੇ ਨਿਕਲ ਗਿਆ ਜੀ। ਇੱਥੇ ਆ ਕੇ ਬਹਿ ਗਿਆ ਅੰਦਰ। ਇੱਥੇ ਆ ਕੇ ਅਸੀਂ ਪੁੱਛ ਰਹੇ, ਇਹਦੇ ਬੰਦੇ ਸਾਨੂੰ ਮਿਲਣ ਨਹੀਂ ਦੇ ਰਹੇ, ਹਜੇ ਤੱਕ ਅੰਦਰ ਬੈਠਾ, ਧੱਕੇ ਮਾਰ ਰਹੇ ਆ, ਗਾਲਾਂ ਕੱਢਦੇ ਆ। ਅਸੀਂ ਕਿਹਾ ਰੀਜ਼ਨ ਦੱਸੋ ਸਾਨੂੰ ਵੀ ਸਾਡਾ ਪ੍ਰੋਗਰਾਮ ਕਿਉਂ, ਸਾਡਾ 40 ਲੱਖ ਰੁਪਏ ਲੱਗਿਆ ਹੋਇਆ ਪ੍ਰੋਗਰਾਮ ਤੇ ਤੁਸੀਂ ਕਿਉਂ ਖਰਾਬ ਕੀਤਾ? ਕੋਈ ਜਵਾਬ ਨਹੀਂ ਹੈਗਾ। ਉਹ ਬੰਦੇ ਉਲਟਾ ਕਹੀ ਜਾਂਦੇ ਸਾਡੇ ਪੈਲਸ ਤੋਂ ਬਾਹਰ ਜਾਓ, ਐ ਕਰੋ, ਉਹ ਕਰੋ। ਹੁਣ ਤੂੰ ਕਿਉਂ ਅੰਦਰ ਲੁੱਕ ਕੇ ਬੈਠਾ? ਆਹ ਦੇਖੋ ਇੱਧਰ ਕੀ ਕਰਦੇ ਪਏ ਆ ਜੀ, ਹੱਥਾ ਪਾਈ ਕਰਨ ਲੱਗੇ ਹੋਏ ਵਿੱਚ ਬੰਦੇ ਇਹਨਾਂ ਦੇ ਆ ਕੇ ਜੀ। ਆਹ ਦੇਖੋ ਜੀ, ਆਹ ਦੇਖੋ।
ਅੱਛਾ, ਕਿੰਨੇ ਪੈਸੇ ਦੀ ਤੁਹਾਡੀ ਗੱਲਬਾਤ ਹੋਈ?
ਪੈਸੇ ਸਾਡੇ ਜੀ 6 ਲੱਖ ਰੁਪਏ ਲਿੱਤਾ ਜੀ ਇਹਨਾਂ ਨੇ, 5,90,000 ਰੁਪਏ ਜੀ।
ਤੁਸੀਂ ਕੈਸ਼ ਦਿੱਤਾ ਹੈ? ਕਿਵੇਂ ਟ੍ਰਾਂਸਫਰ ਕਰਿਆ?
ਹਾਂ, ਕੈਸ਼ ਦਿੱਤਾ ਹੈ। ਕੋਈ ਟ੍ਰਾਂਸਫਰ ਵੀ ਹੋਇਆ ਹੋਇਆ, ਪਹਿਲਾਂ ਜਿਹੜਾ ਬੁਕਿੰਗ ਅਮਾਉਂਟ ਸੀ, ਬਾਕੀ ਉੱਥੇ ਚੜਨ ਤੋਂ ਪਹਿਲਾਂ ਕੈਸ਼ ਲਿੱਤਾ ਉਹਨੇ।
ਤਾਂ ਬਿਲਕੁਲ ਇਸ
ਚਾਹੀਦਾ ਹੈਗਾ, ਇਦਾਂ ਦੀ ਡਰਮ ਕਿੱਟ ਚਾਹੀਦੀ ਹੈ, ਇਦਾਂ ਦਾ ਸਾਊਂਡ ਚਾਹੀਦਾ ਹੈ। ਪ੍ਰੋਗਰਾਮ ਚੱਲ ਰਿਹਾ ਸੀਗਾ ਜੀ, ਪ੍ਰੋਗਰਾਮ ਤੋਂ ਇਹ ਨੀਚੇ ਆ ਗਏ। ਉਸ ਤੋਂ ਬਾਅਦ ਜਦੋਂ ਵਾਪਸ ਜਾ ਰਹੇ ਸੀਗੇ ਤਾਂ ਟੈਕਨੀਕਲ ਪ੍ਰੋਬਲਮ ਆ ਗਈ, ਚੱਲਦੇ ਚੱਲਦੇ ਸਾਊਂਡ ਦੇ ਵਿੱਚ ਬਿਜਲੀ ਦੀ ਦਿੱਕਤ ਆ ਗਈ
ਆ ਜਾ ਇੱਧਰ ਆ ਜਾ ਗਗਨ।
ਜੀ।
ਜਿਵੇਂ ਦਿੱਕਤ ਆਈ, ਇਹ ਉੱਥੇ ਤੋਂ ਚਲੇ ਗਏ।
ਕਿੰਨੇ ਸਾਊਂਡ ਲਾਏ ਜੀ ਹੁਣ ਤੱਕ?
ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਕਿ ਦੇਖੋ ਜੀ, ਟੈਕਨੀਕਲ ਦਿੱਕਤ ਆ ਗਈ, ਤੁਸੀਂ ਇਹਨੂੰ ਕੰਟੀਨਿਊ ਕਰੋ। ਇਹ ਉੱਥੇ ਤੋਂ ਨਿਕਲੇ।
ਜੀ।
ਇਹ ਮਸਲਾ ਹੈ।
ਭਾਜੀ, ਕਿੰਨੇ ਗਾਣੇ ਗਾਏ ਜੀ ਇਹਨਾਂ ਨੇ ਵੱਲੋਂ?
ਗਾਣੇ ਜਿਹੜੇ ਹੈਗੇ ਦੋ, ਹਾਂ, ਮਤਲਬ ਕਿ ਜ਼ਿਆਦਾ ਤੋਂ ਜ਼ਿਆਦਾ ਮੇਰੇ ਖਿਆਲ ਅੱਧਾ ਘੰਟਾ ਮੈਂ ਮੈਕਸਿਮਮ ਲਾਇਆ ਹੋਣਾ ਜਦ ਕਿ ਇਹਨਾਂ ਦੇ ਨਾਲ ਮੈਕਸਿਮਮ।
ਸਰ,
ਕਿੰਨੇ ਪੈਸਿਆਂ 'ਚ ਗੱਲ ਹੋਈ ਸੀ ਸਰ, ਇਹਨਾਂ ਬੁੱਕ ਕਰਿਆ ਤਾਂ?
ਇਹਨਾਂ ਦੇ ਨਾਲ ਗੱਲ ਸਾਡੀ ਹੋਈ ਸੀ।
ਕਿੰਨੇ ਪੈਸੇ
ਵੀਰ ਜੀ, ਮੈਂ ਤੁਹਾਨੂੰ ਦੱਸਦਾ ਇੱਕ ਮਿੰਟ। ਮੰਨ ਲਿਆ ਅਸੀਂ ਮਾਲਕ ਹੈ ਮੰਨ ਲਿਆ ਅਸੀਂ ਮਾਲਕ, ਅਸੀਂ ਗਲਤ ਬੋਲ ਸਕਦੇ ਹਾਂ।
ਜੀ।
ਉੱਥੇ ਮੀਡੀਆ ਬੈਠੀ ਸੀ ਸਾਰੀ, ਸਾਰੀ ਮੀਡੀਆ ਨੂੰ ਪੁੱਛੋ ਕਿੰਨਾ ਕੁ ਗਾਇਆ, ਸਮਝੇ ਨੀ, ਕਿੰਨਾ ਕੁ ਟਾਈਮ ਲਾਇਆ, ਕੀ ਕੀਤਾ। ਤੁਸੀਂ ਵੀ ਉੱਥੇ ਹੀ ਸੀਗੇ।
ਹਾਂਜੀ ਸਰ।
ਤੁਸੀਂ ਉੱਥੇ ਹੀ, ਤੁਸੀਂ ਸਟੇਜ ਤੇ ਖੜਾ, ਤੁਸੀਂ ਸਾਰਾ ਕੁਝ ਰਿਕਾਰਡ ਕੀਤਾ। ਮੇਰੇ ਭਾਈ ਹੋਣੀ ਸਾਰੇ ਜਣੇ ਉੱਪਰ ਖੜੇ ਨੇ।
ਮੈਂ ਉੱਪਰ ਖੜਾ ਸੀਗਾ, ਇੱਕ ਸਕਿੰਟ ਸਾਊਂਡ ਬੰਦ ਹੋਈ ਹੈ ਉਸ ਤੋਂ ਬਾਅਦ ਨਾਲ ਹੀ ਪੌੜੀਆਂ ਤੇ
ਜੀ।
ਬਿਜੀ ਬਿਜਲੀ ਦਾ ਕੰਮ ਹੈ, ਟੈਕਨੀਕਲ ਇਸ਼ੂ ਆ ਸਕਦਾ ਹੈ।
ਗੱਡੀ 'ਚ ਬੈਠ
ਇਹਦਾ ਮਤਲਬ ਇਹ ਨਹੀਂਗਾ ਕਿ ਨਾਲ ਦੇ ਉਤਰ ਕੇ ਆਪਾਂ ਗੱਡੀ 'ਚ ਬਹਿ ਜਾਈਏ।
ਚੀਜ਼ ਦੱਸੋ, ਕਿੰਨੇ ਕਿੰਨੇ ਪੈਸਿਆਂ 'ਚ ਤੁਹਾਡੀ ਗੱਲਬਾਤ ਹੋਈ ਸੀ?
5,90,000।
5,90,000।
ਜਿਹੜੀ ਪੇਮੈਂਟ ਹੈ, ਆਨਲਾਈਨ ਟ੍ਰਾਂਸਫਰ ਕੀਤੀ, ਕੈਸ਼ ਕੀਤੀ? ਬਾਈ ਜੀ, ਬੜਾ ਖੁੱਲ ਜੋ ਪਿੱਛੇ ਨੂੰ।
ਠੀਕ ਹੈ ਜੀ, ਕੈਸ਼ ਦਿੱਤੀ।
ਆ ਜਾ ਤਮਾ ਸਾਹਿਬ।
ਕੋਈ ਕਾਰਨ ਕੀ ਹੋਇਆ ਜਿਹਦੇ ਕਰਕੇ ਇਹ ਹੁਣ ਕੋਈ ਗੱਲਬਾਤ?
ਦੇਖੋ ਸਾਨੂੰ ਅਸੀਂ ਤਾਂ ਇਹੀ ਤਾਂ ਪੁੱਛ ਰਹੇ ਹਾਂ ਜੀ, ਸਾਨੂੰ ਤਾਂ ਇਹੀ ਸਾਨੂੰ ਸਮਝ ਨਹੀਂ ਆ ਰਹੀ ਹੈਗੀ। ਠੀਕ ਹੈ।
ਉਹਦਾ ਤਾਂ ਕਦੀ ਪੀਏ ਕਹੀ ਜਾਂਦਾ ਕਿਹਨੂੰ ਕਰਿਆ, ਕਿਹਨੇ ਕਰਿਆ, ਕਿਹਨੂੰ ਪੈਸੇ ਦੇ ਕਿ ਕੌਣ ਦੇ ਰਿਹਾ, ਕੌਣ ਨਹੀਂ ਦੇ ਰਿਹਾ। ਅਸੀਂ ਕਹੀ ਜਾਂਦੇ ਹੁਣ ਤਾਂ ਹੁਣ ਮੰਨੇ 3 ਘੰਟੇ ਬਾਅਦ ਵੀ ਪੈਸੇ ਮਿਲੇ ਸਾਨੂੰ।
ਕੀ ਹੋਇਆ? ਕੀ ਹੋਇਆ?
ਸਾਡੇ ਭਰਾਵਾਂ ਨੇ ਦੇਖੋ ਜੀ, ਅਰੇ ਦ ਲੰਡਨ ਸਟਰੀਟ ਆਪਣਾ ਪਲਾਜ਼ਾ ਖੋਲਿਆ, ਸਾਡੇ ਏਰੀਆ ਦੇ ਵਿੱਚ ਖੋਲਿਆ ਪਹਿਲਾਂ ਤਾਂ ਮੋਰਿੰਡੇ ਹੈ ਨਾ। ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਉੱਥੇ ਇਹ ਆਪਣਾ ਸਾਊਂਡ ਦੀ ਥੋੜੀ ਜਿਹੀ ਟੈਕਨੀਕਲ ਪ੍ਰੋਬਲਮ ਆ ਗਈ ਸੀਗੀ ਤੇ ਸਾਡਾ ਕੁਝ ਮਿਸ ਕਮਿਊਨੀਕੇਸ਼ਨ ਗੈਪ ਹੋ ਗਿਆ ਹੈ ਨਾ। ਮਤਲਬ ਮੈਨੂੰ ਉੱਥੇ ਸੁਣਿਆ ਵੀ ਬੈਕਅਪ ਹੈ ਨਾ, ਇਹ ਇਹਨਾਂ ਨੇ ਕਿਹਾ ਸੀ ਵੀ ਬੈਕਅਪ ਚਲਾਓ ਤੇ ਮੈਨੂੰ ਸ਼ੋਰ ਇੰਨਾ ਜ਼ਿਆਦਾ ਸੀਗਾ ਤੇ ਤਾਂ ਕਰਕੇ ਜੀ।
ਹੁਣ ਮਸਲਾ ਕੀ ਨਿਬੜਿਆ ਜੀ?
ਮਸਲਾ ਤਾਂ ਨਿਬੜਿਆ ਹੀ ਹੋਇਆ ਸੀ, ਮਸਲਾ ਤਾਂ ਕੀ ਨਹੀਂ ਸੀ। ਮਸਲਾ ਨਿਬੜਨਾ ਕੀ ਹੈ, ਸਾਡਾ ਕਿਹੜਾ ਵੀ ਰੌਲਾ ਸੀ ਵੱਟ ਦਾ। ਹਾਂਜੀ, ਤੇ ਪੇਮੈਂਟ ਵਾਲਾ ਇਹ ਪਹਿਲਾਂ ਇਹਨਾਂ ਨੂੰ ਐ ਲੱਗਦਾ ਵੀ ਕਿਤੇ ਪੇਮੈਂਟ ਕਰਕੇ ਚਲੇ ਗਏ, ਪੇਮੈਂਟ ਸਾਨੂੰ ਸਾਰੀ ਪਹਿਲਾਂ ਹੋ ਗਈ ਸੀ।
ਪੇਮੈਂਟ ਦਾ ਕੋਈ ਰੌਲਾ ਨਹੀਂ, ਇਸ਼ੂ ਨਹੀਂ?
ਨਹੀਂ ਹੈਗਾ ਵੀਰ ਜੀ। ਹੋਰ ਦੱਸ, ਟੈਕਨੀਕਲ ਇਸ਼ੂ ਸੀਗਾ ਜੀ, ਹਾਂਜੀ, ਉਹਦੇ ਕਰਕੇ।
ਸੌਰਟ ਆਊਟ ਹੈ ਜੀ?
ਨਹੀਂ, ਸੌਰਟ ਆਊਟ ਆ ਵੀਰੇ, ਆਬਵੀਅਸਲੀ ਜੀ, ਤਾਂ ਹੀ ਤਾਂ ਤੁਹਾਨੂੰ ਵੀਡੀਓ ਬਣਾ ਰਹੇ ਆ।
ਚਲੋ।
ਚਲੋ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ, ਲਓ ਜੀ, ਹੋਰ ਦੱਸੋ ਮੈਂ ਹੋਰ ਕੀ ਕਰ।